ਪੰਜਾਬ ਨੈਸ਼ਨਲ ਬੈਂਕ ਦੇ ਜਨਰਲ ਉੱਤਰੀ ਪ੍ਰਬੰਧਕ ਨਿਰਦੇਸ਼ਕ ਅਤੇ ਮੁੱਖ ਕਾਰਜਕਾਰੀ ਅਧਿਕਾਰੀ ਸ਼੍ਰੀ ਅਸ਼ੋਕ ਚੰਦਰ ਨੇ ਅੰਮ੍ਰਿਤਸਰ ਦਾ ਦੌਰਾ ਕੀਤਾ ਇਸ ਮੌਕੇ ਤੇ ਸ਼ੋਕ ਚੰਦਰ ਜੀ ਨੇ ਐ ਜੀ ਪੀ ਸੀ ਦੇ ਪ੍ਰਧਾਨ ਸ਼੍ਰੀ ਹਰਜਿੰਦਰ ਸਿੰਘ ਧਾਮੀ ਨੂੰ ਮਿਲੇ ਅਤੇ ਬੈਂਕ ਦੇ ਵੱਲੋਂ ਧਾਮੀ ਸਾਹਿਬ ਦਾ ਸਨਮਾਨ ਵੀ ਕੀਤਾ ਗਿਆ ਇਸ ਮੌਕੇ ਤੇ ਅਸ਼ੋਕ ਚੰਦਰ ਨੇ ਕਾਰਪੋਰੇਟ ਸਮਾਜਿਕ ਜ਼ਿੰਮੇਵਾਰੀ ਸੀ ਐਸ ਆਰ ਦੇ ਤਹਿਤ ਪੰਜਾਬ ਨੈਸ਼ਨਲ ਬੈਂਕ ਵੱਲੋਂ 32 ਸੀਟਾਂ ਵਾਲੀ ਬੱਸ ਖਰੀਦਦੇ ਲਈ ਸ਼੍ਰੀ ਹਰਜਿੰਦਰ ਸਿੰਘ ਧਾਮੀ ਨੂੰ 30 ਲੱਖ ਰੁਪਏ ਦਾ ਚੈੱਕ ਵੀ ਭੇਟ ਕੀਤਾ ਇਸ ਤੋਂ ਬਾਅਦ 골ਡਨ ਟੈਂਪਲ ਅੰਮ੍ਰਿਤਸਰ ਦੇ ਵਿੱਚ ਮੈਰੀਟਾਈਮ ਹਾਲ ਦੇ ਨੇੜ ਇਸ ਮੌਕੇ ਤੇ ਐਜੀ ਵੀਰ ਦਾ ਪ੍ਰਧਾਨਚੇ ਜੀ ਅਜਿੰਦਰ ਸਿੰਘ ਧਾਮੀ ਨੇ ਬਾਸ ਖਰੀਦਣ ਲਈ ਭੇਟ ਕੀਤੇ ਗਏ ਚੈੱਕ ਦੇ ਲਈ ਪੰਜਾਬ ਨੈਸ਼ਨਲ ਬੈਂਕ ਦਾ ਧੰਨਵਾਦ ਵੀ ਕੀਤਾ ਹੈ। ਜੀ ਪੰਜਾਬ ਨੈਸ਼ਨਲ ਬੈਂਕ ਦੀ ਪਹਿਲਾਂ ਸਾਡੇ ਕੋਲ ਇਸੇ ਸਥਾਨ ਤੇ ਛੋਟੀ ਬ੍ਰਾਂਚ ਸੀ ਪਰ ਬੈਂਕ ਵੱਲੋਂ ਕਿਉਂਕਿ ਸਾਡਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜੇ ਨੈਸ਼ਨਲਾਈਜ਼ਡ ਬੈਂਕ ਹੈ ਉਹਨਾਂ ਨੂੰ ਪ੍ਰਮੋਟ ਕਰਨਾ ਤੇ ਪ੍ਰਾਇਓਰਿਟੀ ਦੇਣਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਹਮੇਸ਼ਾ ਇੰਚਾਰਜ ਗਿਆ। ਇਹ ਛੋਟੀ ਬ੍ਰਾਂਚ ਸੀ ਪਹਿਲਾਂ ਮੇਰੇ ਨਾਲੋਂ ਅਪਰੋਚ ਕੀਤਾ ਗਿਆ ਕਿ ਦੇ ਨਾਲ ਸਾਡੇ ਕਿਉਂਕਿ ਜਗ੍ਹਾ ਥੋੜੀ ਪਈ ਸੀ ਮੇਰੇ ਅਸੀਂ ਸੋਚ ਵਿਚਾਰ ਕਰਕੇ ਅੰਤਰ ਕਮੇਟੀ ਦੇ ਵਿੱਚ ਇਹ ਫੈਸਲਾ ਲੈ ਕੇ ਲਗਭਗ ਇਹਨਾਂ ਦਾ ਹੋਇਆ ਬ੍ਰਾਂਚ ਜਿਹੜੀ ਕੰਪਲੀਟ ਤਾਂ ਨਹੀਂ ਕਹਿ ਸਕਦੇ ਪਰ ਛੋਟੀ ਬ੍ਰਾਂਚ ਦੇ ਤੌਰ ਦੇ ਉੱਤੇ ਅੱਜ ਨੂੰ ਸਟਾਰਟ ਕੀਤੀ ਗਈ ਮੈਂ ਅਚੇਤ ਤੌਰ ਤੇ ਐਮ ਡੀ ਸਾਹਿਬ ਤੇ ਚੇਅਰਮੈਨ ਸਾਹਿਬ ਤੇ ਪੰਜਾਬ ਦੇ ਇਹਨਾਂ ਦੇ ਚਾਰਜ ਸਾਰੇ ਤੇ ਹੋਰ ਆਫੀਸਰ ਸਹਿਬਾਨ ਜਿਹੜੇ ਇੱਥੇ ਪਹੁੰਚੇ ਆ ਉਹਨਾਂ ਸਾਰਿਆਂ ਨੂੰ ਜਿਉਂ ਆ ਵੀ ਆਖਦਾ ਤੇ ਵਧਾਈ ਵੀ ਦਿੰਦਾ ਤੇ ਕਾਮਨਾ ਵੀ ਕਰਦਾ ਕਿ ਗੁਰੂ ਸਾਹਿਬ ਕਿਰਪਾ ਕਰਨ ਜਿਹੜੀ ਬ੍ਰਾਂਚ ਇੱਥੇ ਖੁੱਲੀ ਆ ਇਹ ਦਿਨ ਤੋਂ ਉਗਣੀ ਤੇ ਰਾਤ ਚੌਗਣੀ ਤਰੱਕੀ ਸਾਧਗੁਰੂ ਜੀ ਬਖਸ਼ੇ ਕਰਨ ਕਿਤੇ ਕਿਰਾਏ ਦੇ ਵਿੱਚ ਵਾਅਦਾ ਕੀਤਾ ਗਿਆ ਚਲੋ ਇਹ ਤਾਂ ਫਾਰਮੈਟ ਹੀ ਹੁੰਦੀ ਉੱਥੇ ਨਾਲ ਅੱਜ ਇਹਨਾਂ ਨੇ 30 ਲੱਖ ਰੁਪਏ ਦਾ ਚੈੱਕ ਵੀ ਡੋਨੇਟ ਕੀਤਾ ਇਸ ਬਵਿੱਤਰਸਥਾਨ ਤੋਂ ਸੋ ਮੈਂ ਧੰਨਵਾਦ ਕਰਦਾ ਗਾਹ ਵੀ ਆਸ ਰੱਖਦਾ ਕਿਉਂਕਿ ਸਾਡੇ ਬਹੁਤ ਸਾਰੇ ਅਕਾਊਂਟਸ ਬਹੁਤ ਸਾਰੀਆਂ ਬ੍ਰਾਂਚਾਂ ਦੇ ਅਕਾਊਂਟ ਵੱਖ-ਵੱਖ ਬੈਂਕਾਂ ਚ ਚੱਲਦੇ ਆ ਤੇ ਅਸੀਂ ਹਮੇਸ਼ਾ ਹੀ ਪ੍ਰਾਇੋਰਟੀ ਦਿੰਦੇ ਇੰਟਰਨੈਸ਼ਨਲ ਜਿਹੜੀਆਂ ਵੱਡੀਆਂ ਬੈਂਕਾਂ ਤੋਂ ਮੈਂ ਫਿਰ ਇੱਕ ਵਾਰ ਦਿਲ ਦੀਆਂ ਧੰਨੀਆਂ ਤੋਂ ਜਿਨ੍ਹਾਂ ਦਾ ਧੰਨਵਾਦ ਕਰਦਾ ਸਾਡੇ ਸ਼ੌਮਨਿ ਕੁਇਟਰੀ ਦੇ ਜਨਸ ਕਪਰ ਸਪੀਰ ਸਿੰਘ ਜੀ ਮੰਡ ਸਰਦਾਰ ਤੇਂਦਰ ਸਿੰਘ ਜੀ ਮਹਿਤਾ ਸਰਦਾਰ ਪੰਜਾਬ ਸਿੰਘ ਜੀ ਸਰਦਾਰ ਭਵਨ ਸਿੰਘ ਜੀ ਸਿਆਲਕਾ

और आज इस शाखा का विस्तार किया गया रिनोवेशन के बाद आज हमने इसका उद्घाटन किया मैं बहुत बहुत आभार प्रकट करता हूं श्रीमणि गुरुद्वारा प्रबंधक कमेटी के जो चीफ हैं और सारे कार्यकारिणी के जो मेंबर्स हैं उनके सहयोग से ये सारी चीज़ें आज यहां संपन्न हुई हैं और मैं अपने पीएनबी के सारे साथियों से रिक्वेस्ट करूंगा कि वहां आने वाले जितने भी आते हैं लोग उनका बैंक की तरफ से उनका स्वागत करें और जो भी बैंकिंग की सुविधा होती है उनको मुहैया कराने का प्रयास करें और आज हमारा जो यहाँ विजिट है इसके तहत आज हम यहाँ के उद्योगपतियों से मिलने वाले हैं एमएसएमई के जो इंटरप्रेन्योर्स हैं उनके साथ हमारी एक चर्चा होने वाली है और हम जानने का प्रयास करेंगे कि हम पंजाब के भीतर और कैसे जो भारत सरकार की जो विभिन्न नीतियाँ हैं जो विभिन्न स्कीम्स हैं एम की स्कीम्स उनको हम कैसे ਬਿਲਕੁਲ ਆਮ ਆਦਮੀ ਤੱਕ ਪਹੁੰਚਾਉਣੇ ਦਾ ਅਸੀਂ ਪ੍ਰਯਾਸ ਕਰੇ। ਤੋਂ ਇਸੇ ਸੰਬੰਧ ਵਿੱਚ ਮੇਰੀ ਅੱਜ ਇਹ ਵਿਜ਼ਿਟ ਹੈ। ਬਹੁਤ-ਬਹੁਤ ਧੰਨਵਾਦ ਆਪਕੋ।